ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਅੰਮ੍ਰਿਤਾ ਪ੍ਰੀਤਮ ਜੀ ਦੀ ਰਚਨਾ ਤਮਗੇ ਨੂੰ ਪੜ੍ਹ ਚੁੱਕੇ ਹਾਂ। ਹੁਣ ਅਸੀਂ ਇਸ ਵੀਡੀਓ ਦੇ ਵਿੱਚ ਉਹਨਾਂ ਦੀ ਅਗਲੀ ਰਚਨਾ ਦੇਖਕਬੀਰਾਰੋਇਆ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਰਚਨਾ ਦੇ ਵਿੱਚ ਕਵਿੱਤਰੀ ਇਹ ਦੱਸਣਾ ਚਾਹ ਰਹੀ ਹੈ ਕਿ ਦੁਨੀਆ ਵਿੱਚ ਚਾਹੇ ਕਿਧਰੇ ਵੀ ਸਾਮਰਾਜੀ ਰਾਜ ਪ੍ਰਬੰਧ ਹੈ ਜਾਂ ਸਮਾਜਵਾਦੀ, ਸੋ ਸਾਰੇ ਪ੍ਰਬੰਧਾਂ ਦੇ ਵਿੱਚ ਮਨੁੱਖਤਾ ਜਿਹੜੀ ਹੈ, ਦੁਨੀਆ ਜਿਹੜੀ ਹੈ, ਉਹ ਦੁਖੀ ਤੇ ਲਾਚਾਰ ਜਿਹੜੀ ਹੈ ਉਹ ਰਹਿੰਦੀ ਹੈ। ਸੋ ਆਓ ਪੜ੍ਹਦੇ ਹਾਂ ਇਸ ਰਚਨਾ ਦੇ ਬਾਰੇ। ਦੇਖਕਬੀਰਾਰੋਇਆ। ਸਾਮਰਾਜ ਭਾਵ ਜਿੱਥੇ ਇੱਕ ਹੀ ਹਕੂਮਤ ਦਾ ਰਾਜ ਹੋਵੇ। ਸਾਮਰਾਜ ਇੱਕ ਟਾਵਾਂ ਸ਼ਾਹੀ ਬੂਟਾ, ਜਿਹੜਾ ਗਿਣਤੀ ਵਿੱਚ ਜਿਹੜਾ ਹੈਗਾ ਬਹੁਤ ਘੱਟ ਹੈ, ਪਰ ਇੱਕੋ ਹੀ ਹੈ, ਪਰ ਉਹ ਸਿਰ ਕੱਢਵਾਂ ਹੈ। ਹੋਰ ਆਦਮ ਦੀ ਜਾਤ ਖੱਬਲ ਦੇ ਵਾਂਗ ਉੱਗੀ। ਖੱਬਲ ਭਾਵ ਜਿਹੜੇ ਆਮ ਘਾਹ ਹੁੰਦੇ ਆ, ਉਹ ਆਪਣੇ ਆਪ ਹੀ ਉੱਗ ਜਾਂਦੇ ਆ। ਤੇ ਉਸ ਖੱਬਲ ਘਾਹ ਦੇ ਵਾਂਗ ਜਿਹੜੀ ਹੈਗੀ ਆ ਆਦਮ ਜਾਤ ਉੱਗੀ ਹੋਈ ਹੈ। ਹਾਕਮ ਦਾ ਹੁਕਮ ਓਨਾ ਹੈ ਜਿੰਨਾ ਉਹ ਜਿੰਨਾ ਵੀ ਕਰ ਲਵੇ। ਕਿ ਹਾਕਮ ਦਾ, ਜਿਹੜੇ ਸਾਮਰਾਜੀ ਹਾਕਮ ਆ, ਉਹਦਾ ਹੁਕਮ ਜਿੰਨਾ ਉਹ ਚਲਾਵੇ ਚਾਹੇ, ਓਨਾ ਹੀ ਹੁਕਮ ਜਿਹੜਾ ਹੈਗਾ ਉਹ ਚਲਾ ਸਕਦਾ। ਤੇ ਪਰਜਾ ਦੀ ਪੀੜ ਓਨੀ ਹੈ ਉਹ ਜਿੰਨੀ ਵੀ ਜ਼ਰ ਲਵੇ। ਕਿ ਪਰਜਾ ਦੀ, ਆਮ ਲੋਕਾਂ ਦੀ ਪੀੜ ਜਿਹੜੀ ਹੈ, ਇੰਨਾ ਉਹ ਉਸ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਦੁਖੀ ਕਰਦੇ ਨੇ, ਤੰਗ ਕਰਦੇ ਨੇ, ਦੁੱਖ ਦਿੰਦੇ ਨੇ, ਜਿੰਨੇ ਜਿੰਨੇ ਉਹ ਦੁੱਖ ਜਿਹੜੇ ਆ ਉਹ ਸਹਿ ਸਕਣ। ਅਗਲਾ ਹੈ ਸਾਮਰਾਜਵਾਦ। ਸਾਮਰਾਜਵਾਦ ਲੋਕਾਂ ਦਾ ਜਿਹੜਾ ਹੈਗਾ ਸਮੂਹ ਆਪਾਂ ਕਹਿ ਸਕਦੇ ਹਾਂ, ਜਿਹੜੇ ਸਾਰੇ ਪਦਾਰਥਿਕ ਸਾਧਨਾਂ ਦੇ ਉੱਤੇ ਜਿਹੜੀ ਮਲਕੀਅਤ ਹੁੰਦੀ ਆ, ਮਾਲਕੀਅਤ ਹੁੰਦੀ ਹੈ, ਉਹ ਆਮ ਲੋਕਾਂ ਦੀ ਹੋਵੇ। ਸਮਾਜਵਾਦ ਮਨੁੱਖ ਜਾਤ ਦਾ ਮੰਦਰ ਤੇ ਇੱਕ ਇੱਟ ਜਿੰਨੀ ਇੱਕ ਮਨੁੱਖ ਦੀ ਕੀਮਤ। ਕਿ ਸਮਾਜਵਾਦ ਨੂੰ ਮਨੁੱਖ ਜਾਤ ਦਾ ਮੰਦਰ ਕਿਹਾ ਤੇ ਇੱਕ ਇੱਟ ਜਿੰਨੀ ਇੱਕ ਮਨੁੱਖ ਦੀ ਕੀਮਤ, ਕਿ ਇਹਦੀ ਉਸਾਰੀ ਦੇ ਵਿੱਚ ਲੱਗਣ ਵਾਲੀ ਇੱਟ ਦੀ ਕੀਮਤ ਕਿੰਨੀ ਆ? ਇੱਕ ਮਨੁੱਖ ਦੀ ਕੀਮਤ ਜਿੰਨੀ ਹੈ। ਇਹ ਮੰਦਰ ਦੀ ਲੋੜ ਹੈ ਜਾਂ ਠੇਕੇਦਾਰ ਦੀ ਮਰਜ਼ੀ ਕਿ ਜਿਹੜੀ ਇੱਟ ਨੂੰ ਜਿੱਥੇ ਵੀ ਚਾਹੇ ਧਰ ਲਵੇ। ਅੱਗੋਂ ਕੀ ਕਹਿ ਰਿਹਾ ਕਿ ਇਹ ਮੰਦਰ ਦੀ ਲੋੜ ਜਾਂ ਠੇਕੇਦਾਰ ਦੀ ਮਰਜ਼ੀ ਦੇ ਉੱਪਰ ਨਿਰਭਰ ਹੁੰਦਾ ਕਿ ਉਹ ਜਿਹੜੀ ਵੀ ਇੱਟ ਨੂੰ ਜਿੱਥੇ ਚਾਹੇ ਉੱਥੇ ਜਿਹੜਾ ਹੈਗਾ ਉਹ ਲਗਾ ਸਕਦਾ। ਫਿਰ ਕਹਿੰਦੀ ਹੈ, ਦਰਦ ਦਾ ਅਹਿਸਾਸ, ਕੁਝ ਕੂਲੀਆਂ ਸੋਚਾਂ। ਕੂਲੀਆਂ ਸੋਚਾਂ ਭਾਵ ਹਮਦਰਦੀ ਭਰਿਆ ਦਰਦ ਦਾ ਅਹਿਸਾਸ। ਇੱਥੇ ਇਨਸਾਨੀਅਤ ਦੀ ਗੱਲ ਕਰਦਾ ਹੋਇਆ ਕਹਿੰਦੀ ਹੈ ਕਿ ਦਰਦ ਦਾ ਅਹਿਸਾਸ, ਕੁਝ ਕੂਲੀਆਂ ਸੋਚਾਂ ਤੇ ਸ਼ਖਸੀ ਆਜ਼ਾਦੀ ਬਹੁਤ ਵੱਡੇ ਐਬ ਹਨ। ਕਿ ਸਮਾਜਵਾਦੀ ਰਾਜ ਪ੍ਰਬੰਧ ਦੀ ਗੱਲ ਕਰਦੀ ਹੈ ਕਿ ਲੋਕਾਂ ਦੇ ਦੁੱਖ ਦਰਦ ਦਾ ਅਹਿਸਾਸ, ਕੁਝ ਕੂਲੀਆਂ ਸੋਚਾਂ, ਹਮਦਰਦੀ ਭਰੇ ਲੋਕ ਅਤੇ ਸ਼ਖਸੀ ਆਜ਼ਾਦੀ, ਸ਼ਖਸੀ ਆਜ਼ਾਦੀ ਭਾਵ ਨਿੱਜੀ ਆਜ਼ਾਦੀ, ਬਹੁਤ ਵੱਡੇ ਐਬ ਹਨ। ਐਬ ਭਾਵ ਔਗਣ ਜਾਂ ਦੋਸ਼, ਕਿ ਬਹੁਤ ਵੱਡੇ ਐਬ ਨੇ। ਕਿਹੜੇ ਐਬ ਨੇ? ਦਰਦ ਦਾ ਅਹਿਸਾਸ ਹੋਣਾ, ਕੂਲੀਆਂ ਸੋਚਾਂ ਭਾਵ ਹਮਦਰਦੀ ਭਰੀਆਂ ਸੋਚਾਂ, ਸ਼ਖਸੀ ਆਜ਼ਾਦੀ ਭਾਵ ਨਿੱਜੀ ਆਜ਼ਾਦੀ ਬਹੁਤ ਵੱਡੇ ਐਬ ਹਨ। ਬਹੁਤ ਵੱਡੇ ਜਿਹੜੇ ਦੋਸ਼ ਨੇ, ਐਬ ਨੇ। ਜੋ ਬੰਦਾ ਐਬ ਦੂਰ ਕਰ ਲਵੇ ਤੇ ਫੇਰ ਕਦੀ ਚਾਹੇ ਤਾਂ ਰੂਹ ਦਾ ਸੋਨਾ ਵੇਚ ਕੇ ਤਾਕਤ ਦਾ ਪੇਟ ਭਰ ਲਵੇ। ਸੋ ਕਹਿੰਦੀ ਹੈ ਕਿ ਜੇ ਬੰਦਾ ਐਬ ਇਹ ਆਪਣੇ ਦੂਰ ਕਰ ਲਵੇ, ਕਿਸੇ ਦੇ ਦੁੱਖ ਦਰਦ ਦਾ ਅਹਿਸਾਸ ਨਾ ਕਰੇ, ਆਪਣੀ ਨਿੱਜੀ ਆਜ਼ਾਦੀ ਦੀ ਪਰਵਾਹ ਨਾ ਕਰੇ ਤੇ ਕੂਲੀਆਂ ਸੋਚਾਂ ਨਾ ਰੱਖੇ, ਤਾਂ ਕੀ ਕਰ ਸਕਦਾ ਉਹ? ਤਾਂ ਰੂਹ ਦਾ ਸੋਨਾ ਵੇਚ ਕੇ ਤਾਕਤ ਦਾ ਪੇਟ ਭਰ ਲਵੇ। ਤਾਂ ਉਹ ਆਪਣੀ ਆਤਮਾ ਰੂਪੀ ਰੂਹ ਦਾ ਸੋਨਾ ਜਿਹੜਾ ਹੈਗਾ ਉਹ ਵੇਚ ਕੇ ਆਪਣੀ ਤਾਕਤ ਦਾ ਪੇਟ ਭਰ ਕੇ ਸਿਆਸੀ ਤੇ ਆਰਥਿਕ ਲਾਭ ਤੌਰ ਤੇ ਜਿੰਨਾ ਉਹ ਚਾਹੇ ਆਪਣੇ ਆਪ ਨੂੰ ਸ਼ਕਤੀਸ਼ਾਲੀ ਹੋਣਾ, ਓਨਾ ਜਿਹੜਾ ਹੈਗਾ ਉਹ ਸ਼ਕਤੀਸ਼ਾਲੀ ਹੋ ਸਕੇ। ਦੀਨੀ ਹਕੂਮਤ ਰੱਬ ਦੀ ਰਹਿਮਤ। ਦੀਨੀ ਹਕੂਮਤ ਭਾਵ ਧਰਮ ਦੇ ਉੱਪਰ ਆਧਾਰਿਤ ਜਿਹੜਾ ਹੈ ਰਾਜ ਪ੍ਰਬੰਧ, ਰੱਬ ਦੀ ਰਹਿਮਤ ਭਾਵ ਪਰਮਾਤਮਾ ਦੀ ਬਖਸ਼ਿਸ਼, ਮਿਹਰ। ਸਿਰਫ ਤੱਕਣਾ ਵਰਜਿਤ, ਵਰਜਿਤ ਭਾਵ ਮਨਾਹ ਜਾਂ ਮਨਾਹੀ, ਤੇ ਬੋਲਣਾ ਵਰਜਿਤ ਤੇ ਸੋਚਣਾ ਵਰਜਿਤ। ਸੋ ਇਹਦੇ ਵਿੱਚ ਕਹਿੰਦੀ ਹੈ ਕਿ ਦੀਨੀ ਹਕੂਮਤ ਰੱਬ ਦੀ ਰਹਿਮਤ, ਕਿ ਧਰਮ ਦੇ ਨਾਂ ਤੇ ਸਥਾਪਿਤ ਹੋਣ ਵਾਲੇ, ਧਰਮ ਦੇ ਨਾਂ ਤੇ ਸਥਾਪਿਤ ਹਕੂਮਤ ਨੂੰ ਰੱਬ ਦੀ ਮਿਹਰ ਤੋਂ ਪ੍ਰਾਪਤ ਦੱਸਿਆ ਹੋਇਆ ਦੱਸ ਸਕਦੇ ਹਾਂ।
ਕਿ ਰੱਬ ਦੀ ਮਿਹਰ ਸਦਕਾ ਪ੍ਰਾਪਤ ਹੋਈ ਹੈ। ਸਿਰਫ ਤੱਕਣਾ ਵਰਜਿਤ ਤੇ ਬੋਲਣਾ ਵਰਜਿਤ ਤੇ ਸੋਚਣਾ। ਕਿਸ ਚੀਜ਼ਾਂ ਲਈ ਮਨ੍ਹਾ ਕੀਤਾ, ਮਨਾਹੀ ਕੀਤੀ ਆ? ਤੱਕਣ ਲਈ, ਦੇਖਣ ਲਈ, ਬੋਲਣ ਲਈ ਤੇ ਸੋਚਣ ਲਈ ਜਿਹੜਾ ਹੈਗਾ ਉਹ ਮਨ੍ਹਾ ਹੁੰਦਾ। ਭਾਵ ਸਰਕਾਰ ਜਿਵੇਂ ਆਪਣੇ ਲੋਕਾਂ ਨੂੰ ਚਾਹੇ, ਉਵੇਂ ਜਿਹੜਾ ਹੈਗਾ ਉਹ ਆਪਣੀਆਂ ਕਠਪੁਤਲੀਆਂ ਬਣਾ ਕੇ ਜਿਹੜਾ ਹੈਗਾ ਉਹ ਨਚਾਉਂਦੀ ਹੈ।